ਇਸ ਵਕਤ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਹੁਸ਼ਿਆਰਪੁਰ ਦੇ ਵਾਰਡ ਨੰਬਰ ਦਸ ਅਧੀਨ ਆਉਂਦੀ ਇੰਦਰਾ ਕਲੋਨੀ ਤੋਂ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਕਿ ਬੀਤੇ ਕੱਲ ਘਰ 'ਚ ਮੌਜੂਦ ਦੋ ਬਜ਼ੁਰਗ ਮਹਿਲਾਵਾਂ ਦੇ ਨਾਲ ਕੁਝ ਹੁੱਲੜਬਾਜ਼ ਨੌਜਵਾਨਾਂ ਵੱਲੋਂ ਬੇਰਹਿਮੀ ਦੇ ਨਾਲ ਕੁੱਟਮਾਰ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਤੇ ਇੰਨਾ ਹੀ ਨਹੀਂ, ਮਹਿਲਾਵਾਂ ਦੀ ਇੰਨੀ ਬੁਰੀ ਤਰ੍ਹਾਂ ਦੇ ਨਾਲ ਕੁੱਟਮਾਰ ਕੀਤੀ ਗਈ ਹੈ ਕਿ ਇੱਕ ਬਜ਼ੁਰਗ ਮਹਿਲਾ ਦੇ ਨੱਕ 'ਚੋਂ ਖੂਨ ਤੱਕ ਵਹਿਣ ਲੱਗ ਪਿਆ, ਪਰੰਤੂ ਬਾਵਜੂਦ ਇਸ ਦੇ ਉਕਤ ਦਰਿੰਦਿਆਂ ਨੂੰ ਬਜ਼ੁਰਗ ਮਹਿਲਾਵਾਂ ਤੇ ਭੋਰਾ ਤਰਸ ਨਹੀਂ ਆਇਆ। ਹਾਲਾਂਕਿ ਜਦੋਂ ਗੁਆਂਢ 'ਚ ਰਹਿੰਦਾ ਇੱਕ ਨੌਜਵਾਨ ਬਜ਼ੁਰਗ ਮਹਿਲਾਵਾਂ ਦਾ ਬਚਾਅ ਕਰਨ ਲਈ ਪਹੁੰਚਿਆ ਤਾਂ ਉਕਤ ਹੁੱਲੜਬਾਜ਼ਾਂ ਵੱਲੋਂ ਉਸ ਤੇ ਵੀ ਕੁੱਟਮਾਰ ਕਰਨੀ ਸ਼ੁਰੂ ਕਰ ਦਿੱਤੀ ਗਈ ਤੇ ਉਸ ਦੇ ਗੇਟ 'ਚ ਬੋਤਲਾਂ ਮਾਰਨੀਆਂ ਸ਼ੁਰੂ ਕਰ ਦਿੱਤੀਆਂ ਗਈਆਂ। ਸੂਚਨਾ ਥਾਣਾ ਸਦਰ ਪੁਲਿਸ ਨੂੰ ਵੀ ਦਿੱਤੀ ਗਈ, ਪਰੰਤੂ ਬਹੁਤ ਬੇਸ਼ਰਮੀ ਦੀ ਗੱਲ ਹੈ ਕਿ ਘਟਨਾ ਦੇ ਬਾਈ ਘੰਟਿਆਂ ਤੱਕ ਵੀ ਪੁਲਿਸ ਦਾ ਇੱਕ ਵੀ ਮੁਲਾਜ਼ਮ ਮੌਕੇ ਤੇ ਨਹੀਂ ਪਹੁੰਚਿਆ, ਜਿਸ ਤੋਂ ਬਾਅਦ ਪਰਿਵਾਰ ਵੱਲੋਂ ਮੀਡੀਆ ਦਾ ਸਹਾਰਾ ਲਿਆ ਗਿਆ ਤੇ ਮੀਡੀਆ ਵੱਲੋਂ ਮੌਕੇ ਤੇ ਥਾਣਾ ਸਦਰ ਦੇ ਐਸਐਚਓ ਸੋਮਨਾਥ ਨੂੰ ਕਈ ਫੋਨ ਕੀਤੇ ਗਏ, ਪਰੰਤੂ ਉਹਨਾਂ ਵੱਲੋਂ ਫੋਨ ਨਹੀਂ ਚੁੱਕਿਆ ਗਿਆ। ਇਸ ਬਾਬਤ ਤੇ ਜਾਣਕਾਰੀ ਦਿੰਦਿਆਂ ਬਜ਼ੁਰਗ ਮਾਤਾ ਨੇ ਦੱਸਿਆ ਕਿ ਬੀਤੇ ਕੱਲ ਦੁਪਹਿਰ ਬਾਰਾਂ ਵਜੇ ਦੇ ਕਰੀਬ ਕੁਝ ਨੌਜਵਾਨ ਉਹਨਾਂ ਦੇ ਘਰ ਆਏ ਤੇ ਪੁੱਛਣ ਲੱਗੇ ਕਿ ਰੋਹਿਤ ਇਸ ਘਰ ਵਿੱਚ ਰਹਿੰਦਾ ਹੈ, ਤੇ ਜਦੋਂ ਪਰਿਵਾਰ ਵੱਲੋਂ ਇਸ ਗੱਲ ਤੋਂ ਇਨਕਾਰੀ ਕੀਤਾ ਗਿਆ ਤਾਂ ਉਹ ਵਾਪਸ ਚਲੇ ਗਏ। ਉਹਨਾਂ ਦੱਸਿਆ ਕਿ ਕੁਝ ਸਮੇਂ ਬਾਅਦ ਹੀ ਵਕਤ ਕਰੀਬ ਢਾਈ ਵਜੇ ਉਕਤ ਨੌਜਵਾਨ ਮੁੜ ਤੋਂ ਵਾਪਸ ਆ ਗਏ, ਜਿਨ੍ਹਾਂ ਨੇ ਆਉਂਦੇ ਸਾਰ ਹੀ ਘਰ 'ਚ ਮੌਜੂਦ ਮਹਿਲਾਵਾਂ, ਜਿਸ ਵਿੱਚੋਂ ਇੱਕ ਦੀ ਉਮਰ ਨੱਬੇ ਸਾਲ ਹੈ ਤੇ ਦੂਜੀ ਦੀ ਉਮਰ ਛਪੰਜਾ ਸਾਲ ਦੇ ਕਰੀਬ ਹੈ, ਮਹਿਲਾਵਾਂ ਨਾਲ ਕੁੱਟਮਾਰ ਕਰਨੀ ਸ਼ੁਰੂ ਕਰ ਦਿੱਤੀ ਤੇ ਇਸ ਦੌਰਾਨ ਇੱਕ ਮਹਿਲਾ ਦੇ ਨੱਕ 'ਚੋਂ ਖੂਨ ਤੱਕ ਵੀ ਵਹਿਣ ਲੱਗ ਪਿਆ। ਉਹਨਾਂ ਦੱਸਿਆ ਕਿ ਘਟਨਾ ਦੇ ਕਈ ਘੰਟੇ ਬੀਤਣ ਤੋਂ ਬਾਅਦ ਵੀ ਪੁਲਿਸ ਦਾ ਇੱਕ ਵੀ ਮੁਲਾਜ਼ਮ ਉਹਨਾਂ ਦੇ ਘਰ ਤੱਕ ਨਹੀਂ ਪਹੁੰਚਿਆ। ਦੂਜੇ ਪਾਸੇ ਜਦੋਂ ਮੀਡੀਆ ਵੱਲੋਂ ਵਾਰਡ ਦੇ ਕੌਂਸਲਰ ਜਸਪਾਲ ਸਿੰਘ ਚੇਚੀ ਨੂੰ ਮੌਕੇ ਤੇ ਬੁਲਾਇਆ ਗਿਆ ਤਾਂ ਉਸ ਵੱਲੋਂ ਸੀਨੀਅਰ ਅਧਿਕਾਰੀਆਂ ਨਾਲ ਗੱਲਬਾਤ ਕਰਕੇ ਸਾਰਾ ਮਾਮਲਾ ਉਹਨਾਂ ਦੇ ਧਿਆਨ 'ਚ ਲਿਆਂਦਾ ਤੇ ਪਰਿਵਾਰ ਨੂੰ ਇਨਸਾਫ ਦਿਵਾਉਣ ਦੀ ਗੱਲ ਆਖੀ। ਕਾਫੀ ਸਮੇਂ ਬਾਅਦ ਜਦੋਂ ਐਸਐਚਓ ਸੋਮਨਾਥ ਦਾ ਮੀਡੀਆ ਨੂੰ ਫੋਨ ਆਇਆ ਤਾਂ ਉਹਨਾਂ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਕਿ ਪੁਲਿਸ ਵੱਲੋਂ ਇਸ ਮਾਮਲੇ ਦੀ ਪੜਤਾਲ ਸ਼ੁਰੂ ਕਰ ਦਿੱਤੀ ਗਈ ਹੈ ਤੇ ਜਲਦ ਦੋਸ਼ੀਆਂ ਨੂੰ ਕਾਬੂ ਕਰ ਲਿਆ ਜਾਵੇਗਾ। HoshiarPurNews ਦੇ ਨਾਲ ChetanKashyap ਦੀ ਰਿਪੋਰਟ।
ਕਿਆ ਨਾਮ ਹੈ ਅੰਕਲ ਜੀ ਤੁਹਾਡਾ?
ਪ੍ਰੇਮ ਚੰਦ।
ਕਿਹੜਾ ਮੁਹੱਲਾ ਜੀ?
ਇੰਦਰਾ ਕਲੋਨੀ।
ਕਿੰਨੇ ਨੰਬਰ ਵਾਰਡ ਹੈ ਜੀ?
ਵਾਰਡ ਨੰਬਰ ਵਾਰਡ ਨੰਬਰ ਦਸ, ਹਾਊਸ ਨੰਬਰ ਤੇਤੀ।
ਠੀਕ ਹੈ। ਕਿਆ ਗੱਲਬਾਤ ਹੋਈ ਅੰਕਲ ਜੀ ਇੱਥੇ?
ਗੱਲਬਾਤ, ਅਣਪਛਾਤੇ ਬੰਦੇ ਆਏ, ਉਹਨਾਂ ਨੇ ਘਰ ਆ ਕੇ ਮੇਰੀ ਵਾਈਫ ਤੇ ਤੇ ਮੇਰੀ ਮਦਰ ਦੇ ਮਾ- ਮਾਰਕੁੱਟ ਕੀਤੀ।
ਕਿਹਦੀ ਕਿਹਦੀ ਕੁੱਟਮਾਰ ਕੀਤੀ?
ਮੇਰੀ ਮਦਰ ਤੇ ਮੇਰੀ ਵਾਈਫ।
ਤੁਹਾਡੀ ਕਿੰਨੀ ਉਮਰ ਹੈ ਜੀ?
ਮੇਰੀ ਛਿਆਹਠ ਸਾਲ।
ਵਾਈਫ ਦਾ ਕਿਆ ਨਾਮ ਹੈ?
ਲਤਾ ਕੁਮਾਰੀ।
ਉਹਨਾਂ ਦੀ ਕਿੰਨੀ ਉਮਰ ਹੈ?
ਸਤਵੰਜਾ ਸਾਲ।
ਤੇ ਤੁਹਾਡੇ ਮਦਰ ਦਾ ਕਿਆ ਨਾਮ ਹੈ?
ਸੋਮਾ ਦੇਵੀ।
ਉਹਨਾਂ ਦਾ ਉਹਨਾਂ ਦੀ ਕਿੰਨੀ ਉਮਰ ਹੈ?
ਨਾਈਨਟੀ ਆ, ਨਾਈਨਟੀ ਦੇ ਲਗਭਗ।
ਗੱਲਬਾਤ ਕੀ ਹੋਈ ਹੈ? ਕਿਹੜੇ ਮੁੰਡੇ ਸੀਗੇ? ਕੀ ਉਹਨਾਂ ਨੇ ਪਹਿਲਾਂ ਆ ਕੇ ਪੁੱਛਿਆ ਤੁਹਾਨੂੰ?
ਮੁੰਡੇ ਨੂੰ ਸਾਡੀ ਕੋਈ ਜਾਣ ਵੀ ਉਹਨੇ ਪੁੱਛਿਆ ਆ ਕੇ, ਕਹਿੰਦੇ ਵੀ ਰੋਹਿਤ ਸ਼ਰਮਾ ਦਾ ਘਰ ਇਹੀ ਹੈ। ਇਹਨਾਂ ਨੂੰ ਤੂੰ ਤੂੰ ਦੱਸ ਦੇ ਵੀ ਜੋ ਵੀ ਗੱਲ ਵਿੱਚ।
ਉਹਨਾਂ ਨੇ ਕਿਹਾ ਕਿ ਰੋਹਿਤ ਦਾ ਘਰ।
ਹਾਂ ਹਾਂ ਰੋਹਿਤ ਸ਼ਰਮਾ ਦਾ ਘਰ ਇਹੀ ਆ।
ਹਾਂਜੀ
ਰੋਹਿਤ ਰੋਹਿਤ ਦਾ ਘਰ ਇਹ ਹੈ, ਰੋਹਿਤ ਸ਼ਰਮਾ ਨਹੀਂ, ਰੋਹਿਤ ਦਾ ਘਰ ਇਹੀ ਆ।
ਹਾਂਜੀ।
ਕਿ ਇਹਨਾਂ ਨੇ ਕਿਹਾ ਵੀ ਨਹੀਂ। ਫਿਰ ਪਹਿਲਾਂ ਬਾਰਾਂ ਵਜੇ ਆਏ ਉਹ ਪੁੱਛਣ ਤੇ ਅ, ਰੋਹਿਤ ਦਾ ਘਰ ਇਹੀ ਆ, ਇਹਨਾਂ ਕਿਹਾ ਨਹੀਂ। ਫਿਰ ਬਾਅਦ 'ਚ ਕੋਈ ਸਵਾ ਦੋ ਢਾਈ ਦੇ ਵਿੱਚ ਵਿੱਚ ਆ ਕੇ ਮਾਰਕੁੱਟ ਸ਼ੁਰੂ ਕਰਤੀ ਇਹਨਾਂ ਨੇ।
ਅੱਛਾ, ਪਹਿਲਾਂ ਬਾਰਾਂ ਵਜੇ ਆਏ ਸੀਗੇ, ਬਾਅਦ ਚ?
ਹਾਂ, ਪੁੱਛਣ ਆਏ ਪਹਿਲਾਂ ਘਰ।
ਹਾਂ, ਬਾਅਦ 'ਚ ਆ ਕੇ ਕੁੱਟਮਾਰ ਕੀਤੀ,
ਆ ਕੇ ਫਿਰ ਸਿੱਧੇ ਕੁੱਟ ਮਾਰ ਲੱਗ ਪਏ ਕਰਨ। ਅੰਦਰ ਕੁਰਸੀ 'ਤੇ ਬੈਠੀਆਂ ਸੀ ਇਹ, ਮੰਜੇ 'ਤੇ ਬੈਠੀ ਸੀ ਮਾਈ ਸਾਡੀ ਤੇ ਇਹ ਬੈਠੇ ਸੀ ਕੁਰਸੀ 'ਤੇ।
ਭੰਨ ਤੋੜ ਵੀ ਕੀਤੀ ਹੈ।
ਹਾਂ, ਭੰਨ ਤੋੜ ਵੀ ਗਈ, ਗੱਡੀ ਅੰਦਰ ਭੰਨੀ ਪਈ ਹੈ।
ਠੀਕ। ਕਿਆ ਨਾਮ ਹੈ ਤੁਹਾਡਾ?
ਲਤਾ ਕੁਮਾਰੀ।
ਕਿਹੜਾ ਮੁਹੱਲਾ ਜੀ?
ਇਹ ਇੰਦਰਾ ਕਲੋਨੀ।
ਕੀ ਗੱਲਬਾਤ ਹੋਈ ਸੀ ਆਂਟੀ ਜੀ ਕੱਲ?
ਕੋਈ ਨਹੀਂ, ਮੁੰਡੇ ਆਏ ਪੁੱਛਣ, ਕਹਿੰਦੇ ਇੱਦਾਂ ਦਾ ਰੋਹਿਤ ਦਾ ਘਰ ਹੈ। ਮੈਂ ਕਿਹਾ ਇਹ ਨਹੀਂ ਹੈ ਰੋਹਿਤ ਦਾ ਘਰ। ਬਾਰਾਂ ਕੁ ਵਜੇ ਪੁੱਛ ਕੇ ਚਲੇ ਗਏ, ਫਿਰ ਢਾਈ ਵਜੇ ਆਏ। ਢਾਈ ਵਜੇ ਆ ਕੇ ਮਾੜਾ ਗੇਟ ਖੁੱਲ੍ਹਾ ਸੀ, ਸਾਡੇ ਕਾਕੇ ਨੇ ਆਉਣਾ ਸੀ ਸਕੂਲੋਂ, ਅਤੇ ਉਹਨਾਂ ਨੇ ਗੇਟ ਖੁੱਲ੍ਹਾ ਦੇਖਿਆ, ਸਿੱਧੇ ਛੇ ਬੰਦੇ ਅੰਦਰ ਆ ਕੇ ਵੜ ਗਏ। ਚਾਰ ਮੈਨੂੰ ਮਾਰਨ ਲੱਗ ਪਏ, ਦੋ ਗੱਡੀ ਭੰਨਣ ਲੱਗ ਪਏ। ਫਿਰ ਸਾਡੇ ਮਾਤਾ ਜੀ ਕਹਿੰਦੇ ਕਿ ਇਹਨੂੰ ਕਿਉਂ ਮਾਰਦੇ ਪਏ ਆ? ਅਤੇ ਉਹਨਾਂ ਨੇ ਮਾਤਾ ਜੀ ਨੂੰ ਚਪੇੜਾਂ ਮਾਰ ਦਿੱਤੀਆਂ।
ਮਾਤਾ ਜੀ ਦੀ ਉਮਰ ਕਿੰਨੀ ਕੁ ਆ?
ਨੱਬੇ ਕੁ ਸਾਲ ਦੇ ਆ।
ਨੱਬੇ ਸਾਲ ਦੇ ਨੇ ਮਾਤਾ ਜੀ?
ਹਾਂਜੀ।
ਉਹਨਾਂ ਤੇ ਵੀ ਹੱਥ ਚੱਕਿਆ ਜੀ?
ਹਾਂਜੀ, ਉਹਨਾਂ 'ਤੇ ਵੀ ਹੱਥ ਚੱਕਿਆ।
ਮਾਤਾ ਜੀ ਤੇ ਤੁਹਾਡੇ ਤੇ ਤੇ ਤੁਹਾਡੇ ਘਰ ਵਾਲੇ ਤੇ ਵੀ?
ਨਹੀਂ, ਇਹਨਾਂ 'ਤੇ ਨਹੀਂ ਚੱਕਿਆ।
ਨਹੀਂ, ਮੈਂ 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 ਚੌਕ
ਅੱਛਾ, ਇਹ ਘਰ ਸੀਗੇ ਅੰਕਲ ਜੀ ਉਦੋਂ?
ਨਹੀਂ, ਇਹ ਦੋ ਸ਼ੌਪ 'ਤੇ ਸੀਗੇ।
ਮੈਂ ਚੌਕ
ਅੱਛਾ ਜੀ,
ਅਸੀਂ ਦੋਨੋਂ ਸੱਸ ਬਹੂ ਸੀ ਘਰ।
ਠੀਕ ਹੈ। ਕਦੀ ਪਹਿਲਾਂ ਦੇਖੇ ਆਂਟੀ ਜੀ ਕਿਸੇ ਨਾਲ ਕੋਈ ਲਾਗ ਡਾਟ ਕੋਈ ਹੈਗੀ, ਕੋਈ ਲੜਾਈ ਝਗੜਾ ਪਹਿਲਾਂ ਹੋਇਆ ਕਿਸੇ ਨਾਲ?
ਨਹੀਂ, ਕਦੀ ਨਹੀਂ ਦੇਖਿਆ ਸੀ। ਨਹੀਂ ਨਹੀਂ, ਸਾਡੀ ਕੋਈ ਨਹੀਂ, ਨਹੀਂ ਨਹੀਂ, ਸਾਡੇ ਨਾਲ ਕੋਈ ਨਹੀਂ ਹੈਗੀ।
ਕਿਸੇ ਤੇ ਸ਼ੱਕ ਤੁਹਾਨੂੰ?
ਨਹੀਂ।
CCTV ਵੀ ਆਈ ਹੈ ਉਹਨਾਂ ਦੀ ਸਾਹਮਣੇ ਜੀ?
ਹਾਂਜੀ, ਆਈ ਹੈ ਉੱਧਰ, ਉਹ ਸਾਹਮਣੇ ਵਾਲਿਆਂ ਦੇ ਆਈ, ਸਾਡੇ ਨਹੀਂ ਆਈ।
ਉਹ ਸਾਹਮਣੇ
ਠੀਕ ਹੈ। ਕੀ CCTV 'ਚ ਕਿੰਨੇ ਮੁੰਡੇ ਨਜ਼ਰ ਆ ਰਹੇ ਨੇ ਤੁਹਾਨੂੰ?
ਛੇ ਬੰਦੇ ਆ, ਛੇ ਬੰਦੇ ਅੰਦਰ ਵੜੇ ਸੀਗੇ।
ਛੇ ਮੁੰਡੇ। ਤੇ ਤੁਹਾਡੇ ਖੂਨ ਵਗੈਰਾ ਵੀ ਨਿਕਲਿਆ? ਕਿੱਥੇ ਕਿੱਥੇ ਸੱਟਾਂ ਮਾਰੀਆਂ ਤੁਹਾਡੇ?
ਹਾਂਜੀ, ਮੇਰੇ ਆਹ ਸਾਈਡ ਸਾਰੇ ਤੇ ਸਿਰ ਦੇ ਵਿੱਚ ਤੇ ਨੱਕ ਦੇ ਮੂੰਹੋਂ ਮੇਰਾ ਖੂਨ ਨਿਕਲਿਆ ਸੀ।
ਥੱਪੜ ਤੇ ਮੁੱਕੇ ਮਾਰੇ ਹੈ ਨਾ ਜੀ?
ਹਾਂਜੀ ਹਾਂਜੀ।
ਥਾਣਾ ਕਿਹੜਾ ਲੱਗਦਾ ਜੀ?
ਸਦਰ।
ਇਹ ਸਦਰ ਪੁਲਿਸ ਕੰਪਲੀਟ ਦੇ ਦਿੱਤੀ ਜੀ?
ਹਾਂਜੀ, ਦੇ ਦਿੱਤੀ, ਉਹ ਤਾਂ ਉਸ ਵੇਲੇ ਦੇ ਦਿੱਤੀ ਇੱਕ ਸੌ ਬਾਰਾਂ ਦੇ ਵਿੱਚ ਅਸੀਂ।
ਠੀਕ ਹੈ ਜੀ। ਤੇ ਥਾਣੇ ਵੀ ਗਏ ਸੀਗੇ?
ਹਾਂਜੀ, ਥਾਣੇ ਵੀ ਗਏ ਸੀਗੇ।
ਤਾਂ ਕੀ ਕਹਿੰਦੇ ਫਿਰ ਥਾਣੇ ਵਾਲੇ?
ਥਾ ਥਾਣੇ ਵਾਲਿਆਂ ਨੇ ਕਿਹਾ ਕਿ ਕੰਪਲੇਂਟ ਦੇ ਦਿਓ, ਫਿਰ ਰਾਤ ਨੂੰ ਤੁਹਾਨੂੰ ਕੋਈ ਹੋਊਗਾ ਖਤਰਾ ਤਾਂ ਤੁਹਾਨੂੰ ਭੇਜਾਂਗੇ।
ਹੂੰ।
ਸੀ ਆਰ ਪੀ ਦੀ ਗੱਡੀ ਰਾਤੀ ਆਈ ਸੀਗੀ,
ਘਰ ਨਹੀਂ ਆਈ ਸਾਡੇ, ਉਹਦਾ ਗੇੜਾ ਮਾਰਿਆ ਵੀ।
ਰਾਤੀ ਆਏ ਸੀਗੇ?
ਬਾਹਰ ਘੁੰਮਦੀ ਰਹੀ।
ਅੱਛਾ ਜੀ। ਤੇ ਪੁਲਿਸ ਕੰਪਲੇਂਟ ਲੈਣ ਇੱਥੇ ਗੱਲਬਾਤ ਕਰਨ ਆਈ, ਤੁਹਾਨੂੰ ਮੌਕਾ ਦੇਖਣ ਆਈ?
ਇੱਥੇ ਕੋਈ ਨਹੀਂ, ਪੁਲਿਸ ਵਾਲੇ ਨਹੀਂ, ਕੋਈ ਨਹੀਂ ਆਇਆ।
ਕਿਵੇਂ ਦੇਖਦੇ ਹੋ ਹਾਲਾਤ ਕਿਸ ਤਰ੍ਹਾਂ ਦੇ ਨੇ? ਬਜ਼ੁਰਗਾਂ ਤੇ ਹੱਥ ਚੱਕਿਆ ਜਾ ਰਿਹਾ ਤੇ ਫਿਰ ਪੁਲਿਸ ਵੀ ਨਹੀਂ ਆ ਰਹੀ ਤੁਹਾਡੀ ਸੁਣਵਾਈ ਕਰਨ।
ਹਾਂਜੀ ਹਾਂਜੀ।
ਕੀ ਕਹਿਣਾ ਚਾਹੁੰਦੇ ਹੋ ਇਸ ਬਾਰੇ?
ਇਹੀ ਕਹਿਣਾ ਕਹਿੰਦੇ ਪੁਲਿਸ ਦਾ ਫਰਜ਼ ਬਣਦਾ ਸੀ ਆ ਕੇ ਦੇਖਦੇ ਮੌਕਾ। ਉਸ ਵੇਲੇ ਇੰਨੀ ਹਾਲਾਤ ਖਰਾਬ ਸੀ, ਇੰਨੀ ਉਹ ਗੰਦੀਆਂ ਗਾਲਾਂ ਕੱਢਦੇ ਸੀ, ਇੰਨੀਆਂ ਬਹੁਤ ਬੋਲਦੇ ਸੀਗੇ।
ਨਸ਼ਾ ਵਗੈਰਾ ਵੀ ਕੀਤਾ ਹੋਇਆ ਸੀ ਆਂਟੀ ਜੀ?
ਨਸ਼ਾ ਬਹੁਤ ਕੀਤਾ ਸੀ ਉਹਨਾਂ ਨੇ।
ਠੀਕ। ਕਿੰਨੇ ਮੋਟਰਸਾਈਕਲਾਂ ਤੇ ਆਏ ਸੀਗੇ?
ਮੋਟਰਸਾਈਕਲ ਭਾਜੀ ਮੈਂ ਦੇਖੇ ਨਹੀਂ, ਛੇ ਬੰਦੇ ਨੇ ਦੇਖੇ।
ਛੇ ਬੰਦੇ ਸੀਗੇ।
ਹਾਂਜੀ ਹਾਂਜੀ।
ਕੀ ਮੰਗ ਕਰਦੇ ਹੋ ਪੁਲਿਸ ਤੋਂ ਹੁਣ ਤੁਸੀਂ?
ਅਸੀਂ ਇਹ ਕਹਿੰਦੇ ਕਿ ਸਾਨੂੰ ਇਨਸਾਫ ਮਿਲਣਾ ਚਾਹੀਦਾ, ਘਰ ਬੈਠੇ ਬੰਦਿਆਂ ਨੇ ਇੱਦਾਂ ਮਾਰ ਕੁੱਟ ਕਰਨ ਕਿਸੇ ਨੂੰ ਵੀ।
ਠੀਕ।
ਤੁਹਾਨੂੰ ਉਸ ਤੋਂ ਬਾਅਦ ਵੀ ਧਮਕੀਆਂ ਆਈਆਂ ਸੀਗੀਆਂ ਕਿ ਤੁਹਾਨੂੰ ਮਾਰ ਕੇ ਜਾਵਾਂਗੇ?
ਹਾਂ, ਬੋਲਿਆ ਕਿ ਰਾਤ ਦੇ ਜੇ ਤੁ- ਤੁਸੀਂ ਰੋਹਿਤ ਨਹੀਂ ਦੱਸਿਆ ਤੁਸੀਂ ਕਿੱਥੇ ਹੈ ਤੁਹਾਡਾ, ਤਾਂ ਅਸੀਂ ਰਾਤ ਨੂੰ ਬਾਹਰ ਆ ਕੇ ਗੋਲੀਆਂ ਨਾਲ ਉਡਾ ਦੇਣਾ ਤੁਹਾਨੂੰ।
ਠੀਕ ਹੈ ਜੀ। ਤੇ ਰੋਹਿਤ ਰਹਿੰਦਾ ਕੋਈ ਇਸ ਘਰ ਦੇ ਵਿੱਚ?
ਨਹੀਂ, ਕੋਈ ਨਹੀਂ ਰਹਿੰਦਾ ਰੋਹਿਤ ਇਸ ਘਰ 'ਚ।
ਤੇ ਤੁਹਾਡੀ ਗਲੀ ਦੇ ਵਿੱਚ?
ਇਹ ਮੈਨੂੰ ਨਹੀਂ ਪਤਾ ਜੀ, ਗ- ਵੀ ਕਹਿੰਦੇ ਮੁਹੱਲੇ 'ਚ ਕਹਿੰਦੇ ਹੈਗੇ ਆ ਰੋਹਿਤ ਇੱਕ ਦੋ, ਇਹ ਨਹੀਂ ਪਤਾ।
ਠੀਕ।
ਹਾਂਜੀ।
ਕੀ ਨਾਮ ਹੈ ਤੁਹਾਡਾ?
ਭਾਜੀ, ਮੇਰਾ ਅਮਰਦੀਪ ਸਿੰਘ।
ਅਮਰਦੀਪ ਜੀ, ਕੱਲ ਜਦੋਂ ਉਹ ਨੌਜਵਾਨ ਆਉਂਦੇ ਨੇ ਨੇ ਬਜ਼ੁਰਗਾਂ ਦੇ ਨਾਲ ਕੁੱਟਮਾਰ ਕਰਦੇ ਨੇ, ਤੁਹਾਡੇ ਵੱਲੋਂ ਛੁਡਵਾਉਣ ਦੀ ਕੋਸ਼ਿਸ਼ ਕੀਤੀ ਗਈ ਤੇ ਤੁਹਾਡੇ ਨਾਲ ਵੀ ਕੁੱਟਮਾਰ ਕੀਤੀ?
ਮੈਂ ਹਾਂ, ਮੈਂ ਟੈਕਸੀ ਦਾ ਕੰਮ ਕਰਦਾ, ਮੈਂ ਸੁੱਤਾ ਪਿਆ ਸੀਗਾ। ਮੈਨੂੰ ਜਿੱਦਾਂ ਪਤਾ ਲੱਗਾ, ਮੈਂ ਨਾਲੇ ਬਾਹਰ ਨੂੰ ਦੌੜ ਕੇ ਆਇਆ ਵਾਂ। ਬਾਹਰ ਨੂੰ ਦੌੜ ਕੇ ਆ ਕੇ ਮੈਂ ਸਿਰਫ ਉਹਨਾਂ ਨੂੰ ਇੰਨੀ ਗੱਲ ਕਹੀ ਆ, ਮੈਂ ਕਿਹਾ ਯਾਰ ਤੁਸੀਂ ਮਾਂ ਭੈਣ ਦੀਆਂ ਗਾਲਾਂ ਕਾਹਤੇ ਕੱਢਦੇ ਪਏ ਹੋ? ਇੰਨੇ 'ਚ ਉਹਨਾਂ ਨੇ ਮੈਨੂੰ ਮਾਰਨਾ ਸ਼ੁਰੂ ਕਰ ਦਿੱਤਾ। ਮੈਂ ਦੌੜ ਕੇ ਅੰਦਰ ਵੜਿਆ ਵਾਂ, ਮੇਰੇ ਨਿਆਣਿਆਂ ਨੇ ਫਟਾਫਟ ਅੰਦਰ ਕੁੰਡਾ ਲਾ ਲਿਆ ਕਿ ਮੈਨੂੰ ਬਾਹਰ ਨਹੀਂ ਨਿਕਲਣ ਦਿੱਤਾ। ਮੁੜ ਕੇ ਉਹ ਕੱਚ ਦੀਆਂ ਬੋਤਲਾਂ ਭੰਨ ਕੇ ਗਏ, ਜੇ ਉਹ ਗਾਲਾਂ ਇੱਦਾਂ ਕੱਢ ਕੇ ਗਏ।
ਤੁਹਾਡੇ ਘਰ ਦੇ ਬਾਹਰ?
ਹਾਂਜੀ, ਸਾਡੇ ਘਰ ਦੇ ਬਾਹਰ ਉਹ ਸਾਹਮਣੇ ਆ ਗੇਟ ਦੇ ਵਿੱਚ ਬਾਣੀਆਂ ਸਭ ਕੁਝ ਮਾਰੀਆਂ। ਕਹਿੰਦੇ ਆਪਾਂ ਤੈਨੂੰ ਰਾਤ ਨੂੰ ਕਹਿੰਦੇ ਗੋਲੀਆਂ ਮਾਰ ਕੇ ਮਾਰ ਕੇ ਜਾਣਾ ਵਾ। ਇੰਨੀ ਗੱਲ ਹੋਈ ਆ।
ਕਿਵੇਂ ਦੇਖਦੇ ਹੋ ਕਾਨੂੰਨ ਵਿਵਸਥਾ? ਪੁਲਿਸ ਨੂੰ ਵੀ ਕੰਪਲੇਂਟ ਦਿੱਤੀ ਆ, ਬਜ਼ੁਰਗਾਂ ਤੇ ਹਮਲਾ ਹੋਇਆ, ਕੁੱਟਮਾਰ ਕੀਤੀ ਇੱਕ ਬਜ਼ੁਰਗ ਆਂਟੀ ਜੀ ਦੇ ਨਾਲ, ਪੁਲਿਸ ਅਜੇ ਤੱਕ ਆਈ ਨਹੀਂ।
ਮੈਂ ਮੈਂ ਉਹੀ ਤਾਂ ਕਹਿੰਦਾ, ਪੁਲਿਸ ਹਜੇ ਤੱਕ ਆਈ ਨਹੀਂ ਜੀ ਰਾਤ ਦੀ।
ਭਗਵੰਤ ਮਾਨ ਬਹੁਤ ਦਾਅਵੇ ਕਰਦੇ ਆ ਕਿ ਪੰਜਾਬ 'ਚ ਸਭ ਕੁਝ ਠੀਕ ਹੈ।
ਉਹ ਨਹੀਂ, ਕੁਛ ਨਹੀਂ ਹੈਗਾ ਜੀ, ਆ ਹੁਣ ਤੱਕ ਨਹੀਂ ਆਈ ਅਜੇ ਤੱਕ। ਜੇ ਹੁਣ ਤੱਕ ਆਈ ਹੋਵੇ ਤੇ ਗੱਲਬਾਤ ਨਾ ਹੋਵੇ ਕੋਈ ਵੀ। ਹਜੇ ਤੱਕ ਕੋਈ ਪੁਲਿਸ ਨਹੀਂ ਆਈ, ਕੁਛ ਨਹੀਂ ਆਇਆ। ਕਿ ਹੁਣ ਕੀ ਕਹੀਏ ਆਪਾਂ?
ਐਮਸੀ ਨੂੰ ਦੱਸਿਆ ਇਸ ਮਹੱਲੇ ਦੇ ਵਾਰਡ ਦੇ?
ਐਮਸੀ ਨੂੰ ਵੀ ਦੱਸਿਆ, ਐਮਸੀ ਵੀ ਨਹੀਂ ਆਇਆ ਅਜੇ ਤੱਕ ਆਇਆ।
ਕੌਣ ਹੈ ਐਮਸੀ?
ਸਾਡੇ ਆਪਣੇ ਰਾ- ਅਹ ਚੇਚੀ, ਜਸਪਾਲ ਸਿੰਘ ਚੇਚੀ।
ਉਹ ਵੀ ਨਹੀਂ ਆਇਆ ਜੀ?
ਨਹੀਂ, ਹਜੇ ਤੱਕ ਉਹ ਵੀ ਨਹੀਂ ਆਇਆ।
ਕੀ ਮੰਗ ਕਰਦੇ ਹੋ?
ਮੰਗ ਇਹੀ ਆ ਕਿ ਯਾਰ ਜੇ ਜੇ ਸ਼ਰੇਆਮ ਹੀ ਆਪਾਂ ਘਰਾਂ ਦੇ ਅੰਦਰ ਵੜ ਕੇ ਜੇ ਉਹ ਮਾਰਨ ਲੱਗੇ ਉਹ ਸਾਰੇ ਜਾਣੇ, ਉਹੀ ਤਾਂ ਗੱਲ ਆ ਕਿ ਜਾਣੀ ਕਿ ਕੋਈ ਘਰ ਸੇਫ ਨਹੀਂ ਹੈਗਾ, ਕੋਈ ਘਰ ਸੇਫ ਨਹੀਂ ਹੈਗਾ ਭਾਜੀ।
ਬਜ਼ੁਰਗਾਂ ਨੂੰ ਉਹ ਵੀ ਹੈ ਨਾ।
ਜੇ ਸ਼ਰੇਆਮ ਹੀ ਆ ਕੇ ਮਾਰਨਾ ਵਾ, ਫਿਰ ਕੋਈ ਘਰ ਸੇਫ ਨਹੀਂ ਹੈਗਾ।
ਚੇਚੀ ਸਾਹਿਬ, ਤੁਹਾਡੇ ਵਾਰਡ ਦੇ ਵਿੱਚ ਇੰਦਰਾ ਕਲੋਨੀ ਇਲਾਕਾ ਪੈਂਦਾ, ਤਾਂ ਉੱਥੇ ਬਜ਼ੁਰਗਾਂ ਦੀ ਬੁਰੀ ਤਰ੍ਹਾਂ ਦੇ ਨਾਲ ਕੁੱਟਮਾਰ ਕੀਤੀ ਗਈ ਹੈ। ਇੱਕ ਸੱਠ ਸਾਲ ਦੇ ਮਾਤਾ ਨੇ, ਇੱਕ ਨੱਬੇ ਸਾਲ ਦੇ ਮਾਤਾ ਨੇ। ਇੱਕ ਮਾਤਾ ਦੇ ਸਾਨੂੰ ਵੀ ਸ਼- ਸ਼ਰਮ ਆਉਂਦੀ ਇੱਦਾਂ ਹੀ ਸ਼ਬਦਾਵਲੀ ਬੋਲਦਿਆਂ ਨੂੰ, ਥੱਪੜ ਮੁੱਕੇ ਮਾਰੇ ਤੇ ਨੱਕ ਚੋਂ ਖੂਨ ਕੱਢ ਦਿੱਤਾ ਗਿਆ। ਪੁਲਿਸ ਦੀ ਬੇਸ਼ਰਮੀ ਦੇਖੀ ਤਾਂ ਚੌਵੀ ਘੰਟੇ ਦਾ ਸਮਾਂ ਹੋਣ ਵਾਲਾ ਹੈ, ਅੱਧਾ ਕਿਲੋਮੀਟਰ ਸਦਰ ਥਾਣੇ ਤੱਕ ਕੋਈ ਨਹੀਂ ਪਹੁੰਚਿਆ ਜੀ। ਤੁਹਾਡਾ ਵਾਰਡ ਹੈ।
ਦੇਖੋ, ਮੈਨੂੰ ਕੱਲ੍ਹ ਸ਼ਾਮੀ ਸਾਢੇ ਕੁ ਅੱਠ ਦੇ ਕਰੀਬ ਫੋਨ ਆਇਆ ਸੀਗਾ ਇਹ ਸਾਡੇ ਸਤਿਕਾਰਯੋਗ ਅੰਕਲ ਤੇ ਵੀ ਇੱਦਾਂ ਇੱਦਾਂ ਬਾੜ ਦੇ ਵਿੱਚ ਅ, ਮੇਰੇ ਘਰ ਦੇ ਕੋਲ ਬੰਦੇ ਆਏ ਨੇ ਤੇ ਵੀ ਉਹ ਸਾਡੇ ਨਾਲ ਕੁੱਟਮਾਰ ਕਰਕੇ ਗਏ। ਜਦੋਂ ਇਹਨਾਂ ਨੇ ਪੁੱਛਿਆ ਕਿ ਵੀ ਤੁਹਾਡੀ ਕੋਈ ਰਿਸ਼ਤੇਦਾਰ ਜਾਂ ਤੁਹਾਡੇ ਵਾਕਫ, ਉਹ ਕਹਿੰਦੇ ਸਾਡਾ ਕੋਈ ਵਾਕਫ ਉਹਨਾਂ ਚੋਂ ਬੰਦਾ ਨਹੀਂ ਸੀਗਾ, ਵੀ ਉਹ ਸਾਰੇ ਬੰਦੇ ਅਨਨੋਨ ਸੀਗੇ, ਹੈ ਨਾ। ਫਿਰ ਜਦੋਂ ਇਹਨੇ ਦੱਸਿਆ ਕਿ ਵੀ ਸਾਡਾ ਨੁਕਸਾਨ ਬਹੁਤ ਕਰਕੇ ਗਏ, ਵੀ ਇੱਕ ਗੱਡੀ ਦੇ ਸ਼ੀਸ਼ੇ ਤੋੜ ਗਏ, ਬਜ਼ੁਰਗ ਅੱਸੀ ਨੱਬੇ ਸਾਲ ਦੇ ਸੀ, ਉਹਨਾਂ ਨਾਲ ਹੱਥੋਂ ਪਾਈ ਹੋ ਕੇ ਗਏ, ਘਰ ਦੇ ਬਾਹਰ ਇਹਨੂੰ ਬੜੀ ਮੁਸ਼ਕਲ ਦੇ ਨਾਲ ਜਾਨ ਬਚਾਈ ਹੈਗੀ ਹੈ ਤੇ ਵੀ ਇਹ ਬੜੀ ਮੰਦਭਾਗੀ ਘਟਨਾ ਹੈਗੀ ਹੈ। ਤੇ ਜਿੱਥੇ ਤੱਕ ਤੁਸੀਂ ਪੁਲਿਸ ਦੀ ਗੱਲ ਕੀਤੀ ਹੈਗੀ ਹੈ ਤੇ ਉਹਦੇ ਵਿੱਚ ਕਿਸਾਨ ਕਿਸਾਨ ਅੰਦੋਲਨ ਹੈਗਾ, ਉੱਥੇ ਤੱਕ ਬਹੁਤ ਸਾਰੀ ਪੁਲਿਸ ਦੇ ਕਰਮਚਾਰੀ ਸਾਡੇ ਵੀਰ ਗਏ ਹੈਗੇ ਆ। ਤੇ ਉਸ ਤੋਂ ਬਾਅਦ ਕਿ ਹੁਣ ਮੈਂ ਡੀਐਸਪੀ ਸਾਹਿਬ ਨਾਲ ਕਾਲ ਕੀਤੀ ਹੈ ਤੇ ਐਸਐਚਓ ਸਾਹਿਬ ਦੋ ਚਾਰ ਅ, ਪੰਜ ਮਿੰਟ 'ਚ ਆ ਜਾਊਗੇ। ਤੇ ਉਹਦੇ ਲਈ ਜਿੱਥੇ ਕਿਤੇ ਕੋਈ ਅ, ਅਫਸਰਾਂ ਵੱਲੋਂ ਕੋਈ ਕਮੀ ਪੇਸ਼ੀ ਪਾਈ ਗਈ ਆ ਤੇ ਉਹਦੇ ਲਈ ਮੈਂ ਸਖਤ ਨਿਰਦੇਸ਼ ਵੀ ਦਿੰਦਾ ਤੁਹਾਡੇ ਮਾਧਿਅਮ ਰਾਹੀਂ ਕਿ ਜਦੋਂ ਇੱਦਾਂ ਦੀ ਕੋਈ ਦੁਰਘਟਨਾ ਹੋ ਜਾਏ ਕਿ ਪੁਲਿਸ ਪਹਿਲ ਦੇ ਆਧਾਰ ਤੇ ਫਰਜ਼ ਬਣਦਾ ਕਿ ਆਮ ਬੰਦੇ ਦੀ ਪਹੁੰਚ ਜਿਹੜੀ ਹੈਗੀ ਉਹ ਪੁਲਿਸ ਤੱਕ ਹੀ ਹੈ। ਜਦੋਂ ਵੀ ਕੋਈ ਬੰਦਾ ਜਾਂਦਾ, ਉਹਨੇ ਪੁਲਿਸ ਨੂੰ ਸਭ ਤੋਂ ਪਹਿਲਾਂ ਇਤਲਾਹ ਕਰਨੀ ਹੈਗੀ ਆ। ਤੇ ਜਿਹੜੇ ਮੇਰੇ ਵੀਰ ਹੈਗੇ ਆ ਕਿ ਨੌਕਰੀ ਦੇ ਵਿੱਚ ਜਾਂ ਆਪਣੀ ਡਿਊਟੀ ਦੇ ਵਿੱਚ ਇੱਦਾਂ ਨਹੀਂ ਮੌਕੇ ਤੇ ਪਹੁੰਚਦੇ, ਕਿ ਉਹਨਾਂ ਨੂੰ ਪਹੁੰਚਣਾ ਚਾਹੀਦਾ, ਕਿਉਂਕਿ ਹਰ ਬੰਦੇ ਦੀ ਜਿਹੜੀ ਕਿ ਪਹੁੰਚ ਆ ਪੁਲਿਸ ਨੂੰ ਦੱਸਣਾ ਫਰਜ਼ ਹੈਗਾ। ਐਸਐਚਓ ਸਾਹਿਬ ਡੀਐਸਪੀ ਸਾਹਿਬ ਨੂੰ ਫੋਨ ਕਰਦੇ ਤੇ ਕਹਿੰਦੇ ਪੰਜ ਦਸ ਮਿੰਟ ਦੇ ਵਿੱਚ ਆਪਾਂ ਪਹੁੰਚਣ ਲੱਗੇ ਹੈਗੇ, ਜਿਹੜਾ ਨਾਲ ਖੜਾ ਹੈਗਾ।
ਦੇਖੋ, ਤੁਸੀਂ ਚੇਅਰਮੈਨ ਵੀ ਹੋ ਮਾਰਕੀਟ ਕਮੇਟੀ ਦੇ, ਕੌਂਸਲਰ ਵੀ ਆ, ਤੁਹਾਨੂੰ ਦਿਲਾਸਾ ਦੇਤਾ, ਪੰਜ ਮਿੰਟ ਚ ਪਹੁੰਚ ਰਹੇ ਹੋ, ਤੁਸੀਂ ਰਾਜਨੀਤਿਕ ਬੰਦੇ ਹੋ, ਪਰ ਆਮ ਲੋਕਾਂ ਦਾ ਕਿੱਥੇ ਕੁ ਜੀਣਾ ਰਹਿ ਗਿਆ ਜੀ ਫਿਰ?
ਜੀ ਜੀ
ਜੇ ਕਿ ਮਤਲਬ ਕਿ ਜਦ ਤੱਕ ਕਿਸੇ ਦੀ ਪੋਲੀਟੀਕਲ ਪਹੁੰਚ ਨਹੀਂ ਹੋਊਗੀ, ਤਦ ਤੱਕ ਇਨਸਾਫ ਨਹੀਂ ਮਿਲੂਗਾ ਜੀ ਫਿਰ।
ਦੇਖੋ, ਤੁਹਾਡੀ ਇਹ ਗੱਲ ਦਰੁਸਤ ਹੈਗੀ ਹੈ, ਸਹੀ ਹੈਗੀ ਹੈ। ਮੈਂ ਐਸਐਸਪੀ ਸਾਹਿਬ ਨੂੰ ਅ, ਹੁਣੇ ਤੁਹਾਡੇ ਸਾਹਮਣੇ ਕਾਲ ਕਰ ਦੇਣੀ ਗੀ। ਜਿੱਥੇ ਕਿਤੇ ਕੋਈ ਕਮੀ ਪੇਸ਼ੀ ਪਾਈ ਗਈ, ਮੈਂ ਉਹਨਾਂ ਅਫਸਰਾਂ ਨੂੰ ਦੱਸ ਦੂੰਗਾ ਕਿ ਬਈ ਕਿਤੇ ਹੁਸ਼ਿਆਰਪੁਰ ਵਿੱਚ ਇਕੱਲੇ ਮੇਰੇ ਵਾਰਡ ਦੀ ਗੱਲ ਨਹੀਂ ਹੈਗੀ, ਜਿੱਥੇ ਵੀ ਕਿਤੇ ਕਮੀ ਪੇਸ਼ੀ ਪਾਈ ਜਾਊਗੀ ਪੂਰੇ ਹੁਸ਼ਿਆਰਪੁਰ ਵਿੱਚ ਜਿੱਥੇ ਕਿਸੇ ਬੰਦੇ ਨੂੰ ਕੋਈ ਤਕਲੀਫ ਆਊਗੀ, ਪੁਲਿਸ ਜਿਹੜੀ ਪੰਜ ਦਸ ਮਿੰਟ ਦੇ ਅੰਦਰ ਅੰਦਰ ਉੱਥੇ ਸੰਬੰਧਿਤ ਜਿੱਥੇ ਦੁਰਘਟਨਾ ਹੁੰਦੀ ਉੱਥੇ ਪਹੁੰਚਣੀ ਚਾਹੀਦੀ ਹੈ।
ਹਾਂਜੀ, ਆਲ ਓਵਰ ਆਪਾਂ ਗੱਲ ਕਰੀਏ।